ਸਮਾਜ ਦੇ ਨੀਡੀ ਤੇ ਗਰੀਬ ਲੋਕ, ਉਹਨਾਂ ਵਾਸਤੇ ਜੇਸੀਆਈ ਰਸੋਈ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਸਿਰਫ ਇੱਕ ਦਸ ਰੁਪਏ ਦੇ ਵਿੱਚ ਅਸੀਂ ਇੱਕ ਆਮ ਇਨਸਾਨ ਨੂੰ, ਇੱਕ ਗਰੀਬ ਇਨਸਾਨ ਨੂੰ, ਇੱਕ ਜ਼ਰੂਰਤਮੰਦ ਇਨਸਾਨ ਨੂੰ ਭਰਪੇਟ ਭੋਜਨ ਪ੍ਰੋਵਾਈਡ ਕਰਦੇ ਹਾਂ। ਅ, ਸਾਡਾ ਪੰਜਾਬ ਲੰਗਰ ਹਰ ਵੇਲੇ ਲੱਗਦਾ, ਹਰ ਜਗ੍ਹਾ ਲੱਗਦਾ, ਅ, ਪਰ ਸਾਡੇ ਮਨ 'ਚ ਇਹ ਕਿ ਉਸ ਬੰਦੇ ਦਾ ਆਤਮ ਸਨਮਾਨ, ਉਸ ਦੀ ਡਿਗਨਿਟੀ ਬਰਕਰਾਰ ਰੱਖੀਏ, ਉਸ ਨੂੰ ਲੱਗੇ ਕਿ ਮੈਂ ਕੁਝ ਪੇ ਕਰਕੇ ਲੈ ਰਿਹਾ, ਮੈਂ ਮੁਫਤ 'ਚ ਕੁਝ ਨਹੀਂ ਲੈ ਰਿਹਾ। ਪਿਛਲੇ ਸਮੇਂ 'ਚ ਸਾਡੀ ਰਸੋਈ ਚੱਲਦੀ ਸੀ, ਸੌ ਤੋਂ ਡੇਢ ਸੌ ਬੰਦਾ ਹਰ ਰੋਜ਼ ਸਾਡੇ ਕੋਲ ਦੁਪਹਿਰ ਦਾ ਖਾਣਾ ਖਾ ਕੇ ਜਾਂਦਾ ਸੀ। ਹੁਣ ਅਸੀਂ ਅਸੀਂ ਇਹਨੂੰ ਤੇ ਰੀਓਪਨ ਕੀਤਾ, ਰੀਸਟਾਰਟ ਕੀਤਾ। ਅਸੀਂ ਇਸ ਨੂੰ ਸੱਠ ਤੋਂ ਸੱਤਰ ਤੋਂ ਸਟਾਰਟ ਕਰ ਰਹੇ ਹਾਂ।
ਲੰਗਰ ਤਾਂ ਬਹੁਤ ਵੇਖੇ ਹੋਣਗੇ ਔਰ ਸਸਤਾ ਅ, ਰੋਟੀ ਦੇ ਢਾਬੇ ਤੇ ਬਹੁਤ ਵੇਖੇ ਹੋਣਗੇ, ਲੇਕਿਨ ਬਟਾਲੇ ਦੇ ਵਿੱਚ ਇੱਕ ਵੱਖ ਤਰ੍ਹਾਂ ਦੀ ਰਸੋਈ, ਵੱਖ ਤਰ੍ਹਾਂ ਦੀ ਰਸੋਈ ਜਿਹੜੀ ਸ਼ੁਰੂ ਕੀਤੀ ਗਈ ਹੈ। ਭਾਵੇਂ ਕਿ ਇਹ ਰਸੋਈ ਪਹਿਲਾਂ ਵੀ ਚੱਲਦੀ ਸੀ, ਲੇਕਿਨ ਕੁਝ ਦੇਰ ਲਈ ਇਹ ਰਸੋਈ ਦਾ ਜਿਹੜਾ ਕਾਰਜ ਸੀ ਸ਼ਾਇਦ ਉਹ ਬੰਦ ਕਰ ਦਿੱਤਾ ਗਿਆ, ਲੇਕਿਨ ਹੁਣ ਇਹ ਰਸੋਈ ਫਿਰ ਤੋਂ ਸ਼ੁਰੂ ਹੋਈ ਹੈ। ਔਰ ਬਟਾਲੇ ਦੇ ਵਿੱਚ ਜਿਹੜੇ ਇਹ ਕਹਿ ਸਕਦੇ ਆ ਕਿ ਹਰ ਇੱਕ ਇਨਸਾਨ ਲਈ ਇਸ ਰਸੋਈ ਦੇ ਵਿੱਚ ਖਾਸ ਤੌਰ ਤੇ ਇੱਕ ਖਿੱਚ ਦਾ ਕੇਂਦਰ ਇਹ ਹੈ ਕਿ ਇਸ ਰਸੋਈ ਦੇ ਉੱਤੇ ਦਸ ਰੁਪਏ ਦੀ ਥਾਲੀ ਦੇ ਵਿੱਚ ਖਾਣਾ ਮਿਲੇਗਾ, ਇੱਕ ਟਾਈਮ ਦਾ ਖਾਣਾ, ਇਹ ਕਹਿ ਸਕਦੇ ਹਾਂ ਕਿ ਦੁਪਹਿਰ ਦਾ ਖਾਣਾ। ਔਰ ਮੈਂ ਤਸਵੀਰਾਂ ਵੀ ਦਿਖਾਵਾਂਗਾ ਕਿ ਕਿਵੇਂ ਖਾਣਾ ਜਿਹੜਾ ਉਹ ਤਿਆਰ ਹੋ ਰਿਹਾ। ਔਰ ਰਸੋਈ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਰਸੋਈ ਦਾ ਜਿਹੜਾ ਮੇਨ ਕਿਚਨ ਕਹਿ ਸਕਦੇ ਆ ਕਿ ਜਿੱਥੇ ਇਹ ਖਾਣਾ ਤਿਆਰ ਹੁੰਦਾ, ਔਰ ਇਹ ਰਸੋਈ ਦੀ ਸ਼ੁਰੂਆਤ ਹੋਈ ਹੈ। ਔਰ ਦਸ ਰੁਪਏ, ਮਹਿਜ਼ ਦਸ ਰੁਪਏ ਥਾਲੀ ਦੇ ਵਿੱਚ ਸਬਜ਼ੀ, ਦਾਲ, ਫੁਲਕਾ, ਚਾਵਲ ਔਰ ਮਿੱਠਾ ਵੀ ਖਾਣ ਨੂੰ ਮਿਲੇਗਾ। ਔਰ ਇਸ ਰਸੋਈ ਦੇ ਵਿੱਚ ਰੋਜ਼ਾਨਾ ਜ- ਜੋ ਵੀ ਲੋਕ ਨੇ, ਜਿੰਨੇ ਵੀ ਲੋਕ ਨੇ ਆਉਣਾ ਚਾਹੁੰਦੇ ਨੇ, ਉਹ ਇੱਥੇ ਆ ਸਕਦੇ ਨੇ। ਕੋਈ ਵੀ ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਵਰਗ ਦਾ ਲੋਕ ਹੈ। ਖਾਸ ਤੌਰ ਤੇ ਇਸ ਜਿਹੜੀ ਸੰਸਥਾ, ਜਿਹੜੇ ਨੌਜਵਾਨ ਨੇ ਇਸ ਰਸੋਈ ਨੂੰ ਸ਼ੁਰੂਆਤ ਕੀਤੀ ਹੈ ਜਿਨ੍ਹਾਂ ਨੇ, ਉਹਨਾਂ ਦਾ ਇਹ ਮਕਸਦ ਹੈ ਕਿ ਕੋਈ ਵੀ ਭੁੱਖਾ ਨਾ ਰਵੇ। ਔਰ ਦਸ ਰੁਪਏ ਥਾਲੀ ਇੱਕ ਮਹਿਜ਼ ਇਸ ਕਰਕੇ ਰੱਖਿਆ ਗਿਆ, ਉਹਦਾ ਵੀ ਕੋਈ ਨਾ ਕੋਈ ਮਕਸਦ ਹੈ। ਆਪਾਂ ਇਹਨਾਂ ਨਾਲ ਹੀ ਗੱਲ ਕਰਾਂਗੇ, ਇਸ ਸੰਸਥਾ ਦੇ ਲੋਕਾਂ ਨਾਲ, ਕਿ ਦਸ ਰੁਪਏ ਵੀ ਕਿਉਂ ਰੱਖਿਆ ਗਿਆ। ਅਗਰ ਥਾਲੀ ਦੇ ਹੀ ਰਹੇ ਹੋ ਔਰ ਦਸ ਰੁਪਏ ਦੇ ਵਿੱਚ ਇੱਕ ਲੰਗਰ ਤਾਂ ਕਿਹਾ ਜਾਂਦਾ, ਲੇਕਿਨ ਇਹ ਇਹਦਾ ਇੱਥੇ ਦਸ ਰੁਪਏ ਥਾਲੀ ਹੈ। ਔਰ ਤੁਸੀਂ ਰਸੋਈ ਦੇਖ ਲਿਆ ਕਿ ਸ਼ੁਰੂਆਤ ਕਿਵੇਂ ਸਬਜ਼ੀ ਤਿਆਰ ਹੋ ਰਹੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਇੱਕ ਮੀਨੂ ਤਿਆਰ ਕੀਤਾ ਜਾਂਦਾ ਇਹਦਾ, ਔਰ ਸੀਜ਼ਨਲ ਜਿਹੜੀ ਇੱਕ ਸਬਜ਼ੀ, ਇੱਕ ਦਾਲ ਔਰ ਚਪਾਤੀ ਔਰ ਚਾਵਲ ਜਿਹੜਾ ਇਸ ਰਸੋਈ ਦੇ ਵਿੱਚ ਦਿੱਤਾ ਜਾਂਦਾ। ਆਪਾਂ ਗੱਲ ਵੀ ਕਰਦੇ ਹਾਂ।
ਤੇ ਸਾਡੇ ਡੋਨਰਸ ਨੇ ਨਾਲ ਦੇ
ਨਾਲ ਸ਼ੁਰੂ ਕੀਤੀ ਹੈ ਰਸੋਈ, ਪਹਿਲੇ ਵੀ ਚੱਲਦੀ ਸੀ ਤੁਹਾਡੀ, ਲੇਕਿਨ ਸ਼ਾਇਦ ਥੋੜਾ ਗੈਪ ਰਹਿ ਗਿਆ। ਪਹਿਲੇ ਮੈਨੂੰ ਥੋੜਾ ਇਹਦੇ ਇਹਦੇ ਬਾਰੇ ਦੱਸ ਦਿਓ ਕਿ ਇਹ ਕਨਸੈਪਟ ਹੈ ਕੀ ਹੈ?
ਜੇਸੀਆਈ ਰਸੋਈ ਬਟਾਲਾ, ਜੇਸੀਆਈ ਬਟਾਲਾ ਗਰਨੀ ਦਾ ਇੱਕ ਅ, ਬਹੁਤ ਹੀ ਸ਼ਲਾਘਾਯੋਗ ਪ੍ਰੋਜੈਕਟ ਹੈ। ਅ, ਸਮਾਜ ਦੇ ਨੀਡੀ ਤੇ ਗਰੀਬ ਲੋਕ, ਉਹਨਾਂ ਵਾਸਤੇ ਜੇਸੀਆਈ ਰਸੋਈ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਸਿਰਫ ਇੱਕ ਦਸ ਰੁਪਏ ਦੇ ਵਿੱਚ ਅਸੀਂ ਇੱਕ ਆਮ ਇਨਸਾਨ ਨੂੰ, ਇੱਕ ਗਰੀਬ ਇਨਸਾਨ ਨੂੰ, ਇੱਕ ਜ਼ਰੂਰਤਮੰਦ ਇਨਸਾਨ ਨੂੰ ਭਰਪੇਟ ਭੋਜਨ ਪ੍ਰੋਵਾਈਡ ਕਰਦੇ ਹਾਂ। ਸਾਡਾ ਮੋਟਿਵ ਹੈ ਕੋਈ ਵੀ ਬੰਦਾ ਸਾਡੇ ਸਮਾਜ ਦਾ ਭੁੱਖਾ ਨਹੀਂ ਰਹਿਣਾ ਚਾਹੀਦਾ ਕਿਸੇ ਵੀ ਗੱਲੋਂ।
ਲੇਕਿਨ ਦਸ ਰੁਪਏ ਹੀ ਕਿਉਂ? ਇੱਕ ਦਸ ਰੁਪਏ ਦੀ ਸ਼ਰਤ ਕਿਉਂ ਰੱਖੀ ਗਈ ਹੈ?
ਦਸ ਰੁਪਏ ਦੀ ਸ਼ਰਤ ਨਹੀਂ ਰੱਖੀ ਗਈ।
ਅ, ਸਾਡਾ ਪੰਜਾਬ ਲੰਗਰ ਹਰ ਵੇਲੇ ਲੱਗਦਾ, ਹਰ ਜਗ੍ਹਾ ਲੱਗਦਾ, ਅ, ਪਰ ਸਾਡੇ ਮਨ 'ਚ ਇਹ ਕਿ ਉਸ ਬੰਦੇ ਦਾ ਆਤਮ ਸਨਮਾਨ, ਉਸ ਦੀ ਡਿਗਨਿਟੀ ਬਰਕਰਾਰ ਰੱਖੀਏ, ਉਸ ਨੂੰ ਲੱਗੇ ਕਿ ਮੈਂ ਕੁਝ ਪੇ ਕਰਕੇ ਲੈ ਰਿਹਾ, ਮੈਂ ਮੁਫਤ 'ਚ ਕੁਝ ਨਹੀਂ ਲੈ ਰਿਹਾ। ਇਹ ਸਾਡੇ ਮਨ ਦਾ ਭਾਵ ਸੀ, ਜਿਹਦੇ ਕਰਕੇ ਅਸੀਂ ਦਸ ਰੁਪਏ ਇਸ ਦੀ ਥਾਲੀ ਦਾ ਪ੍ਰਾਈਸ ਰੱਖਿਆ ਵਾ। ਇਹ ਸਭ ਦਾ- ਸਾਨੂੰ ਵੀ ਪਤਾ, ਸਭ ਨੂੰ ਪਤਾ ਕਿ ਦਸ ਰੁਪਏ 'ਚ ਕੀ ਆਂਦਾ ਇਸ, ਪਰ ਦਸ ਰੁਪਏ ਇੱਕ ਭਾਵ ਰੱਖਿਆ ਗਿਆ, ਸਿਰਫ ਆਤਮ ਸਨਮਾਨ ਜਿਹੜਾ ਉਹ ਲੈ ਰਿਹਾ ਵਾ, ਉਸ ਉਸ ਦੀ ਆਤਮ ਸਨਮਾਨ ਦਾ ਇੱਕ ਭਾਵ।
ਕਿੰਨੇ ਅਹ, ਜੇ ਕਹਿ ਲਈਏ ਤੇ ਤੁਸੀਂ ਕਿੱਦਾਂ ਪ੍ਰਪੇਅਰ ਕਰਦੇ ਹੋ ਕਿ ਕਿੰਨੇ ਲੋਕ ਤੁਹਾਡੇ ਕੋਲ ਮਤਲਬ ਆਉਂਦੇ ਨੇ ਰੋਜ਼, ਜਿੱਦਾਂ ਪਿਛਲੇ ਸਮੇਂ ਦੇ ਵਿੱਚ ਸੀ, ਤੇ ਕਿੰਨੀ ਰੋਜ਼ ਦੀ ਤਿਆਰੀ ਹੈ?
ਅਸੀਂ ਜਦੋਂ ਪਿਛਲੇ ਸਮੇਂ 'ਚ ਸਾਡੀ ਰਸੋਈ ਚੱਲਦੀ ਸੀ, ਸੌ ਤੋਂ ਡੇਢ ਸੌ ਬੰਦਾ ਹਰ ਰੋਜ਼ ਸਾਡੇ ਕੋਲ ਦੁਪਹਿਰ ਦਾ ਖਾਣਾ ਖਾ ਕੇ ਜਾਂਦਾ ਸੀ। ਹੁਣ ਅਸੀਂ ਅਸੀਂ ਇਹਨੂੰ ਇੱਥੇ ਰੀਓਪਨ ਕੀਤਾ, ਰੀਸਟਾਰਟ ਕੀਤਾ। ਅਸੀਂ ਇਸ ਨੂੰ ਸੱਠ ਤੋਂ ਸੱਤਰ ਤੋਂ ਸਟਾਰਟ ਕਰ ਰਹੇ ਹਾਂ। ਜਿਉਂ-ਜਿਉਂ ਸਾਡੇ ਕੋਲ ਲੋਕ ਆਉਂਦੇ ਜਾਣਗੇ, ਅਪਰੋਚ ਕਰਨਗੇ, ਅਸੀਂ ਇਸ ਦਾ ਦਾਇਰਾ ਹੋਰ ਵੱਡਾ ਕਰਦੇ ਜਾਵਾਂਗੇ।
ਦਾਇਰਾ ਵੱਡਾ ਕਰਨ ਦਾ ਵੀ ਤੁਸੀਂ ਇੱਕ ਮਨ ਦੇ ਵਿੱਚ ਟੀਚਾ ਰੱਖਿਆ ਹੋਇਆ ਹੈ?
ਬਿਲਕੁਲ ਰੱਖਿਆ ਦਾ ਜੀ, ਜਿਹੜਾ ਸਾਡੇ ਕੋਲ ਆਵੇ ਉਹ ਖਾਣਾ ਖਾ ਕੇ ਜਾਵੇ। ਅਸੀਂ ਟਾਈਮ ਰੱਖਿਆ ਦਾ ਬਾਰਾਂ ਤੋਂ ਤਿੰਨ ਵਜੇ ਦਾ, ਜਿਹੜਾ ਬਾਰਾਂ ਤੋਂ ਤਿੰਨ ਆਏਗਾ ਖਾਣਾ ਖਾ ਕੇ ਜਾਵੇ। ਅਸੀਂ ਇਹੋ ਜਿਹਾ ਟੀਚਾ ਰੱਖਿਆ।
ਬਿਲਕੁਲ, ਅਹ, ਤੁਸੀਂ ਦੇਖਿਆ ਕਿ ਦਸ ਰੁਪਏ ਵੀ ਜਿਹੜਾ ਮਕਸਦ ਕੀ ਹੈ, ਉਹ ਵੀ ਦੱਸਿਆ ਉਹਨਾਂ ਨੇ ਕਿ ਦਸ ਰੁਪਏ ਮਕਸਦ ਕੀ ਰੱਖਿਆ ਹੋਇਆ ਹੈ। ਮਾਸਟਰ ਜੀ, ਤੁਸੀਂ ਕਿੱਦਾਂ ਦੇਖਦੇ ਹੋ? ਲੰਗਰ ਤੇ ਬਹੁਤ ਦੇਖੇ ਆਪਾਂ, ਰਸੋਈ, ਇਹ ਰਸੋਈ ਦੀ ਸ਼ੁਰੂਆਤ ਹੋਈ ਹੈ, ਕਿੱਦਾਂ ਦੇਖਦੇ ਹੋ?
ਜੇਸੀਆਈ ਅਗਰਨੀ ਨੇ ਇਹ ਜਿਹੜਾ ਉਪਰਾਲਾ ਬਹੁਤ ਵਧੀਆ, ਕਿਉਂਕਿ ਲੰਗਰ ਜਿਹੜਾ ਹੈ ਉਹ ਫ੍ਰੀ ਚੱਲਦਾ ਹੈ, ਉਹ ਆਪਣੇ ਥਾਂ ਬਹੁਤ ਵਧੀਆ ਹੈ, ਪਰ ਇਹ ਦਾ ਜੇਸੀਆਈ ਦਾ ਇਹ ਮਕਸਦ ਹੀ ਕਿ ਉਹਨਾਂ ਦਾ ਜਿਹੜਾ ਲੋੜਵੰਦ ਨੇ ਉਹਨਾਂ ਦਾ ਸਨਮਾਨ ਵੀ ਰਹੇ। ਇਹ ਇਹਨਾਂ ਨੇ ਜੇਸੀਆਈ ਦੇ ਮ, ਅਹੁਦੇਦਾਰਾਂ ਨੇ ਕੱਦ ਸਾਹਿਬ ਨੂੰ ਅ, ਬੇਨਤੀ ਕੀਤੀ ਕਿ ਅਸੀਂ ਜਿਹੜਾ ਅੱਗੇ ਉੱਥੇ ਲਾਉਂਦੇ ਸੀ ਤੇ ਅਸੀਂ ਮੇਰਾ ਖਿਆਲ ਇਹਨਾਂ ਦਾ ਉੱਥੇ ਰੀਗਨੇਸ਼ਨ ਹੋ ਰਹੀ ਹੈ, ਤੇ ਇਹਨਾਂ ਨੇ ਕਿਹਾ ਕਿ ਅਸੀਂ ਇੱਥੇ ਲਾਈਏ, ਤੇ ਸਹਾਰਾ ਕਲੱਬ ਤੇ ਅੱਗੇ ਹੀ ਸਾਰੇ ਸਮਾਜ ਦੀ ਜਿਹੜੀ ਹੈ ਸੇਵਾ 'ਚ, ਤੇ ਬੜਾ ਵਧੀਆ ਇਹਨਾਂ ਦਾ ਉਪਰਾਲਾ ਹੈ, ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ ਕਿ ਇਹ ਜਿਹੜਾ ਬਟਾਲੇ ਦੇ ਲੋੜਵੰਦ ਲੋਕਾਂ ਵਾਸਤੇ ਉਹਨਾਂ ਦਾ ਸਨਮਾਨ ਵੀ ਰਹੇ ਤੇ ਲੰਗਰ ਵੀ ਜਿਹੜਾ ਹੈ ਉਹ ਛਕਣ, ਪੇਟ ਭਰ ਖਾਣਾ ਜਿਹੜਾ ਹੈ ਉਹ ਇਹਨਾਂ ਦਾ ਬੜਾ ਵਧੀਆ ਉਪਰਾਲਾ ਹੈ ਜੀ।
ਬਿਲਕੁਲ, ਅਹ, ਆਪਾਂ ਫਿਰ ਗੱਲ ਕਰਦੇ ਤੁਹਾਡੇ ਨਾਲ ਕਿ ਅਹ, ਭਾਜੀ, ਕੀ ਕੀ ਮੀਨੂ ਵੀ ਤੇ ਕੋਈ ਤੈਅ ਕੀਤਾ ਜਾਂਦਾ ਹੋਊਗਾ ਨਾ ਇਹਦਾ?
ਸਰ, ਇਹਦਾ ਇੱਕ ਹਫਤੇ ਦਾ ਮੈਨਿਊ ਸੈੱਟ ਹੈ। ਹਰ ਰੋਜ਼ ਬਦਲ ਬਦਲ ਕੇ ਮੈਨਿਊ, ਜੋ ਸੀਜ਼ਨਲ ਸਬਜ਼ੀ ਹੋਏਗੀ, ਜਿਸ ਤਰ੍ਹਾਂ ਮੂੰਗੀ ਦਾਲ ਬਣੇਗੀ, ਕਦੀ ਗੋਭੀ ਸੀਜ਼ਨ ਹੋਏਗਾ ਗੋਭੀ ਬਣੇਗੀ, ਗਾਜਰ ਬਣੇਗੀ, ਰਾਜਮਾ ਬਣਨਗੇ, ਰੋਂਗੀ ਬਣੇਗੀ। ਇਹ ਨਹੀਂ ਹੈਗਾ ਕਿ ਸੱਤ ਦਿਨ ਇੱਕੋ ਤਰ੍ਹਾਂ ਮੈਨਿਊ ਹੋਏਗਾ। ਰਿਕੁਆਇਰਮੈਂਟ ਸੀਜ਼ਨਲ ਸਬਜ਼ੀ ਦੇ ਹਿਸਾਬ ਨਾਲ ਟਾਈਮ ਟੂ ਟਾਈਮ ਚੇਂਜ ਹੁੰਦਾ ਰਹੇਗਾ।
ਕੋਈ ਇਹ ਵੀ ਤੈਅ ਕੀਤਾ ਗਿਆ ਕਿ ਕਿਹੜੇ ਲੋਕ ਆ ਸਕਦੇ ਨੇ ਜਾਂ ਨਹੀਂ ਆ ਸਕਦੇ?
ਸਰ, ਇਹ ਓਪਨ ਹੈ। ਕੋਈ ਵੀ ਬੰਦਾ ਜਿਹਨੂੰ ਭੁੱਖ ਲੱਗੀ ਹੈ, ਜਿਹੜਾ ਨੀਡੀ ਹੈ ਜਾਂ ਖਾਣਾ ਖਾਣਾ ਚਾਹੇ, ਉਹ ਆ ਕੇ ਖਾਣਾ ਖਾ ਸਕਦਾ, ਦਸ ਰੁਪਏ ਦੇ ਕੇ ਖਾਣਾ ਖਾ ਸਕਦਾ।
ਬਿਲਕੁਲ, ਤੁਸੀਂ ਦੇਖਿਆ ਕਿ ਕੋਈ ਅਹ, ਮਾਪਦੰਡ ਨਹੀਂ ਹੈ, ਕੋਈ ਭੇਦਭਾਵ ਨਹੀਂ ਹੈ ਔਰ ਇੱਕ ਲੰਗਰ ਵਾਂਗ ਹੀ ਹੈ। ਲੇਕਿਨ ਦਸ ਰੁਪਏ ਵੀ ਕਿਉਂ ਹੈ, ਉਹਦਾ ਵੀ ਇੱਕ ਮਕਸਦ ਉਹਨਾਂ ਨੇ ਦੱਸਿਆ ਕਿ ਦਸ ਰੁਪਏ ਵੀ ਕਿਉਂ ਤੈਅ ਕੀਤੇ ਗਏ ਨੇ। ਔਰ ਅਹ, ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਘੱਟ ਹੀ ਮਿਲਦਾ ਇਹ ਲੋਕ ਜਿਹੜੇ ਇਸ ਤਰੀਕੇ ਨਾਲ ਸਰਵ ਕਰ ਰਹੇ ਨੇ ਕਿ ਇੱਕ ਸਮਾਜ ਦੇ ਵਿੱਚ ਇੱਕ ਵੱਖਰੀ ਜਿਹੜੀ ਇੱਕ ਤਰ੍ਹਾਂ ਦੀ ਇੱਕ ਪਹਿਲ ਹੈ, ਸਮਾਜਿਕ ਤੌਰ ਤੇ ਕਹਿ ਸਕਦੇ ਕਿ ਵੱਖਰੀ ਤਰ੍ਹਾਂ ਦੀ ਪਹਿਲ ਹੈ ਔਰ ਇੱਕ ਵੱਖਰੀ ਰਸੋਈ, ਔਰ ਲੋਕਾਂ ਦੇ ਇਹ ਨੌਜਵਾਨ ਜਿਹੜੇ ਇਹਨਾਂ ਦੇ ਵੱਲੋਂ ਹੀ ਇਹ ਸਾਰਾ ਸਹਿਯੋਗ ਹੈ ਕਿ ਉਹਨਾਂ ਵੱਲੋਂ ਹੀ ਸਾਰੇ ਪੈਸੇ ਇਕੱਠੇ ਕਰਕੇ, ਔਰ ਸਟਾਫ ਵੀ ਬਕਾਇਦਾ ਰੱਖਿਆ ਗਿਆ, ਕਿਚਨ ਦਾ ਸਟਾਫ ਹੈ ਔਰ ਜਿਹੜਾ ਰੋਜ਼ ਖਾਣਾ ਤਿਆਰ ਕਰਦਾ ਔਰ ਜਿਹੜਾ ਲੋਕਾਂ ਨੂੰ ਪਹੁੰਚ ਕਰ ਰਿਹਾ।
ਮੈਂ ਤੁਹਾਡੇ ਸਾਰੇ ਆਇਆਂ ਦਾ ਬਹੁਤ ਜੀ ਆਇਆਂ ਨੂੰ ਦਾ ਬਹੁਤ ਬਹੁਤ thank you. ਸਾਰਾ ਕਲੱਬ ਸਾਰਾ ਕਲੱਬ ਸਮਾਜ 'ਚ ਰਹਿ ਕੇ ਬਹੁਤ ਵਧੀਆ ਉਪਰਾਲੇ ਕਰਦਾ, ਬਹੁਤ ਕੰਮ ਕਰਦਾ ਤੇ ਇਸ।
ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।